ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਵਾਲਿਓ, ਤੁਹਾਡੇ ਨਾਲ ਮੈਂ ਵਾਅਦਾ ਕਰਨ ਲੱਗਿਆ ਤੇ ਉਹ ਇਹ ਵਾਅਦਾ ਹੈ ਕਿ ਮੈਂ ਲੱਖਾ ਸਿੰਘ ਸਿਧਾਣੇ ਦਾ ਸਾਥ ਛੱਡ ਦੇਣਾ। ਲੱਖਾ ਸਿੰਘ ਸਿਧਾਣਾ ਕਰੂਗਾ ਤਾਂ ਅਸੀਂ ਉਹਦੀਆਂ ਕੋਈ ਭੇਡਾਂ ਨਹੀਂ ਆ, ਅਸੀਂ ਵੀ ਸਾਥ ਉਹਦਾ ਛੱਡ ਦੇਵਾਂਗੇ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ, ਪੰਜਾਬ ਦੇ ਵਿੱਚੋਂ ਕੁਝ ਆਜ਼ਾਦ ਉਮੀਦਵਾਰ ਵੀ ਚੋਣ ਲੜ ਰਹੇ ਨੇ। ਉੱਥੇ ਦੋਸਤੋ, ਲੱਖਾ ਸਿੰਘ ਸਿਧਾਣਾ ਵੀ ਹਲਕਾ ਬਠਿੰਡੇ ਤੋਂ ਚੋਣ ਲੜ ਰਿਹਾ ਹੈ। ਪਹਿਲਾਂ ਦੋਸਤੋ, ਲੱਖਾ ਸਿੰਘ ਸਿਧਾਣਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਹਲਕਾ ਬਠਿੰਡਾ ਤੋਂ ਚੋਣ ਲੜਨ ਦੇ ਲਈ ਮੈਦਾਨ 'ਚ ਉਤਰਿਆ ਸੀ, ਪਰ ਬਾਅਦ ਵਿੱਚ ਦੋਸਤੋ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਤੇ ਹੁਣ ਦੋਸਤੋ, ਲੱਖਾ ਸਿੰਘ ਸਿਧਾਣਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਚੋਣ ਲੜ ਰਿਹਾ ਹੈ। ਉੱਥੇ ਦੋਸਤੋ, ਚੋਣਾਂ ਤੋਂ ਪਹਿਲਾਂ ਹੀ ਲੱਖੇ ਸਿਧਾਣੇ ਦੇ ਨਜ਼ਦੀਕੀ ਦੋਸਤ ਨੇ ਲੱਖੇ ਸਿਧਾਣੇ ਦਾ ਸਾਥ ਛੱਡਣ ਦਾ ਫੈਸਲਾ ਕੀਤਾ ਹੈ। ਕੀ ਹੈ ਦੋਸਤੋ ਪੂਰਾ ਮਾਮਲਾ? ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਵਾਲਿਓ, ਤੁਹਾਡੇ ਨਾਲ ਮੈਂ ਵਾਅਦਾ ਕਰਨ ਲੱਗਿਆ ਤੇ ਉਹ ਇਹ ਵਾਅਦਾ ਹੈ ਕਿ ਮੈਂ ਲੱਖਾ ਸਿੰਘ ਸਿਧਾਣੇ ਦਾ ਸਾਥ ਛੱਡ ਦੇਣਾ। ਕਿਉਂ? ਜੇਕਰ ਉਹਨੇ ਵੀ ਲੀਡਰਾਂ ਵਾਲੀ ਲੀਡਰੀ ਕਰੀ ਜੋ ਸੱਤਰ ਸਾਲਾਂ ਤੋਂ ਹੁੰਦਾ ਆ ਰਿਹਾ ਹੈ, ਜੇ ਉਸੇ ਤਰ੍ਹਾਂ ਲੱਖਾ ਸਿੰਘ ਸਿਧਾਣਾ ਕਰੂਗਾ ਤਾਂ ਅਸੀਂ ਉਹਦੀਆਂ ਕੋਈ ਭੇਡਾਂ ਨਹੀਂ ਆ, ਅਸੀਂ ਵੀ ਸਾਥ ਉਹਦਾ ਛੱਡ ਦੇਵਾਂਗੇ। ਕਦੇ ਵੀ ਕਿਸੇ ਬੰਦੇ ਦੇ ਭਗਤ ਨਾ ਬਣੋ ਤੇ ਨਾ ਹੀ ਲੋੜ ਹੈ ਜੇਕਰ ਪੰਜਾਬ ਨੂੰ ਬਚਾਉਣਾ। ਜਿੱਦੇ ਲੱਖਾ ਸਿੰਘ ਸਿਧਾਣਾ ਦੇ ਨਾਲ ਅਸੀਂ ਜੁੜੇ ਸੀ, ਲੱਖਾ ਸਿੰਘ ਸਿਧਾਣਾ ਬਾਈ ਨੇ ਇੱਕੋ ਗੱਲ ਕਹੀ ਸੀ ਕਿ ਮੇਰੇ ਨਾਲ ਨਹੀਂ ਜੁੜਨਾ, ਜੁੜਨਾ ਤਾਂ ਮੇਰੀ ਸੋਚ ਨਾਲ ਜੁੜੋ ਤੇ ਮੇਰੀ ਸੋਚ ਨਾਲ ਜੁੜ ਕੇ ਕੰਮ ਕਰਨਾ ਪੰਜਾਬ ਦੇ ਲਈ। ਜਿੱਦੇ ਮੇਰੀ ਸੋਚ ਬਦਲੀ ਤਾਂ ਤੁਸੀਂ ਆਪਦੀ ਸੋਚ ਤੇ ਕਾਇਮ ਰਹੋ ਤੇ ਅੱਗੇ ਨੂੰ ਵਧਿਓ ਤੇ ਮੈਨੂੰ ਛੱਡ ਦਿਓ। ਤੇ ਉਹੀ ਗੱਲ ਬਠਿੰਡੇ ਵਾਲਿਓ ਮੈਂ ਤੁਹਾਨੂੰ ਕਹਿਣ ਲੱਗਿਆ ਕਿ ਜੇਕਰ ਲੱਖਾ ਸਿੰਘ ਸਿਧਾਣਾ ਨੇ ਪੰਜਾਬ ਦੀ ਨੌਜਵਾਨੀ ਚਿੱਟੇ ਤੋਂ ਨਹੀਂ ਬਚਾਈ, ਚਿੱਟੇ ਦਾ ਮੁੱਦਾ ਨਹੀਂ ਚੱਕਿਆ, ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ। ਜੇ ਲੱਖਾ ਸਿੰਘ ਸਿਧਾਣਾ ਨੇ ਤੁਹਾਡੇ ਤੋਂ ਵੋਟਾਂ ਲੈ ਕੇ ਤੁਹਾਡੇ ਹੀ ਮੁੰਡਿਆਂ ਤੇ ਐਨ ਐਸ ਏ ਲਾਉਣ ਵਾਲਿਆਂ ਦਾ ਸਾਥ ਦਿੱਤਾ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ। ਜੇ ਲੱਖਾ ਸਿੰਘ ਸਿਧਾਣਾ ਨੇ ਕੋਈ ਰਿਸ਼ਵਤਖੋਰੀ ਕੀਤੀ, ਲੱਖਾ ਸਿੰਘ ਸਿਧਾਣਾ ਨੇ ਜਾਂ ਰਿਸ਼ਵਤ ਖੁਦ ਲਈ, ਲੋਕਾਂ ਦੇ ਕੰਮ ਨਾ ਕਰਾਏ, ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ। ਜੇ ਲੱਖਾ ਸਿੰਘ ਸਿਧਾਣਾ ਉਹਨਾਂ ਲੀਡਰਾਂ ਵਾਂਗ ਜੋ ਪਹਿਲਾਂ bhagwant maan ਵਰਗੇ ਗੱਪ ਮਾਰ ਕੇ ਸੱਤਾ 'ਚ ਆ ਗਏ, ਐਮਪੀ ਬਣ ਗਏ, ਤੇ ਇਹਨਾਂ ਦੇ ਵਾਂਗ ਉਹ ਵੱਡੇ ਕਾਫਲੇ ਸਿਕਿਉਰਟੀਆਂ ਦੇ ਲੈ ਕੇ ਲੋਕਾਂ 'ਚ ਨਾ ਆਇਆ ਤਾਂ ਸਭ ਤੋਂ ਪਹਿਲਾਂ ਸਾਥ ਮੈਂ ਛੱਡੂੰਗਾ।
ਬਠਿੰਡੇ ਵਾਲਿਓ, ਪਿਛੋਕੜ ਹਰ ਇੱਕ ਬਹੁਤ ਬੰਦਿਆਂ ਦੇ ਮਾੜੇ ਰਹੇ ਨੇ, ਪਰ ਇਹ ਨਹੀਂ ਹੁੰਦਾ ਕਿ ਉਸੇ ਪਿਛੋਕੜ ਨੂੰ ਲੈ ਕੇ ਤੁਸੀਂ ਬੰਦੇ ਦਾ ਸਾਥ ਨਾ ਦਿਓ। ਇੱਕ ਵਾਰੀ ਸਾਥ ਦੇ ਕੇ ਤਾਂ ਦੇਖੋ। ਜੇਕਰ ਲੱਖਾ ਧੜੱਲੇਦਾਰ ਆਵਾਜ਼, ਲੱਖੇ ਦੀ ਨਿਧੜਕ ਆਵਾਜ਼ ਲੋਕ ਸਭਾ ਦੇ ਵਿੱਚ ਨਾ ਗੂੰਜੀ, ਗੂੰਜਣੀ ਹੈ, ਜੇ ਨਾ ਗੂੰਜੀ ਤਾਂ ਸਭ ਤੋਂ ਪਹਿਲਾਂ ਵਿਰੋਧ ਵੀ, ਬਗਾਵਤ ਵੀ ਮੈਂ ਕਰੂੰਗਾ। ਇਹ ਤੁਹਾਡੇ ਨਾਲ ਵਾਅਦਾ ਹੈ ਬਠਿੰਡੇ ਵਾਲਿਓ। ਜੇਕਰ ਅਸੀਂ ਨਾਲ ਰਹਿੰਦੇ ਬੰਦੇ ਐਡੀ ਵੱਡੀ ਸਟੇਟਮੈਂਟ ਦੇ ਸਕਦੇ ਹਾਂ ਤੇ ਫਿਰ ਤੁਸੀਂ ਕਿਉਂ ਨਹੀਂ ਚੁਣ ਸਕਦੇ? ਅਸੀਂ ਨਾਲ ਰਹਿੰਦੇ ਬੰਦੇ ਇਹ ਕਹਿ ਸਕਦੇ ਹਾਂ ਕਿ ਜੇ ਲੱਖੇ ਨੇ ਆਹ ਕੰਮ ਨਾ ਕੀਤੇ, ਤੁਸੀਂ ਦੁਬਾਰਾ ਮੂੰਹ ਨਾ ਲਾਇਓ, ਅਸੀਂ ਲੱਖੇ ਲਈ ਵੋਟਾਂ ਹੀ ਨਹੀਂ ਮੰਗਣੀਆਂ। ਜਦੋਂ ਅਸੀਂ ਐਡੇ ਵੱਡਾ ਯਕੀਨ ਕਰ ਸਕਦੇ ਹਾਂ ਲੱਖੇ ਬਾਈ ਤੇ, ਤੇ ਫਿਰ ਬਠਿੰਡੇ ਵਾਲਿਓ ਤੁਹਾਨੂੰ ਵੀ ਯਕੀਨ ਕਰਨਾ ਪੈਣਾ। ਤੁਸੀਂ ਨੇ ਇੱਥੇ ਜਿਤਾਏ ਕੌਣ ਨੇ? ਆ ਬਾਦਲ ਕੇ, ਜਿਨ੍ਹਾਂ ਨੇ ਪਰਚੇ ਕਿਹੋ ਜਿਹੇ ਕਰਾਏ ਨੇ ਕਿ ਕਾਤਲ ਪੰਜ ਘੰਟੇ ਬਾਅਦ ਚ ਹੁੰਦਾ ਤੇ ਪਰਚੇ ਪੰਜ ਘੰਟੇ ਪਹਿਲਾਂ ਹੀ ਉਹਨਾਂ ਲੋਕਾਂ ਤੇ ਪੈ ਜਾਂਦੇ ਆ ਜਿਹੜੇ ਬਾਦਲਕਿਆਂ ਦੇ ਵਿਰੁੱਧ ਸੀ, ਇਹਨਾਂ ਦੀ ਬਗਾਵਤ ਕਰਦੇ ਸੀ। ਤੇ ਇੱਕ ਬਾਪੂ ਨੇ ਦੱਸਿਆ ਮੈਨੂੰ, ਬਾਪੂ ਕਹਿੰਦਾ ਜਦੋਂ ਤੱਕ ਇਹਨਾਂ ਦਾ ਪੱਲਾ ਅਸੀਂ ਗਲ 'ਚ ਨਹੀਂ ਪਵਾਇਆ ਬਾਦਲਕਿਆਂ ਦਾ, ਉਦੋਂ ਤੱਕ ਸਾਡਾ ਖਹਿੜਾ ਹੀ ਨਹੀਂ ਛੱਡਿਆ। ਐਨ ਹਾਰ ਕੇ ਥੱਕ ਕੇ ਸਾਰਾ ਘਰ ਖਾਲੀ ਕਰਕੇ ਸਾਰਾ ਘਰ ਪੂਜ ਕੇ ਤਾਂ ਬਾਦਲਕਿਆਂ ਦਾ ਪੱਲਾ ਪਵਾਇਆ ਤੇ ਤਾਂ ਅਸੀਂ ਅੱਜ ਜ਼ਿੰਦਗੀ ਜਿਉ ਰਹੇ ਹਾਂ। ਇਹੋ ਜਿਹੇ ਕਾਰਨਾਮੇ, ਇਹੋ ਜਿਹੀਆਂ ਕਰਤੂਤਾਂ ਬਾਦਲਕਿਆਂ ਨੇ ਕੀਤੀਆਂ ਹੋਈਆਂ ਨੇ ਤੇ ਤੁਸੀਂ ਉਹਨਾਂ ਦੀ ਨੂੰਹ ਨੂੰ ਜਿਤਾ ਰਹੇ ਹੋ। ਬਠਿੰਡੇ ਵਾਲਿਓ, ਬਠਿੰਡੇ ਵਾਲਿਓ ਇੱਕ ਵਾਰੀ ਮੌਕਾ ਦਿਓ। ਜਿਨ੍ਹਾਂ ਨੇ ਤੁਸੀਂ ਮੌਕਾ ਕਿਉਂ ਨਹੀਂ ਦੇ ਰਹੇ? ਕਿਉਂਕਿ ਤੁਸੀਂ ਲੱਖੇ ਬਾਈ ਦੇ ਨਾਲ ਗੈਂਗਸਟਰ ਸ਼ਬਦ ਜੋੜ ਦਿੰਦੇ ਹੋ ਤੇ ਗੈਂਗਸਟਰ ਲੱਖਾ ਬਣਾਇਆ ਕਿਹਨੇ ਸੀ? ਤੇ ਉਹਨਾਂ ਨੂੰ ਤਾਂ ਤੁਸੀਂ ਉਦੋਂ ਬਾਅਦ ਕਿੰਨੇ ਵਾਰੀ ਐਮਐਲਏ ਬਣਾਤਾ। ਉਹ ਤਾਂ ਅੱਜ ਵੀ ਚੋਣਾਂ ਲੜ ਰਹੇ ਨੇ, ਚੰਗੀਆਂ ਵੋਟਾਂ ਪਾਉਂਦੇ ਹੋ, ਉਹਨਾਂ ਨੂੰ ਪਾਰਲੀਮੈਂਟ 'ਚ ਭੇਜ ਦਿੰਦੇ ਹੋ, ਵਿਧਾਨ ਸਭਾ ਦੇ ਵਿੱਚ ਭੇਜ ਦਿੰਦੇ ਹੋ। ਤੇ ਜੇਕਰ ਲੱਖਾ ਅੱਜ ਮੁੱਖ ਧਾਰਾ ਦੇ ਵਿੱਚ ਆ ਰਿਹਾ ਹੈ, ਤੁਹਾਡੀ ਸੇਵਾ ਕਰ ਰਿਹਾ ਹੈ, ਤੇ ਅੱਜ ਤੁਹਾਨੂੰ ਵੀ ਚੁਣਨਾ ਚਾਹੀਦਾ, lakha sidhana ਦੀ ਸੋਚ ਨਾਲ ਜੁੜਨਾ ਚਾਹੀਦਾ। ਬੰਦੇ ਨਾਲ ਕਦੇ ਵੀ ਨਾ ਜੁੜੋ, ਬੰਦੇ ਦੀ ਸੋਚ ਨਾਲ ਜੁੜੋ। ਲਓ ਅੱਜ ਮੈਂ ਤੁਹਾਨੂੰ ਫਿਰ ਦਿਲ ਖੋਲ ਕੇ ਦੱਸਣ ਲੱਗਿਆ ਕਿ ਲੱਖੇ ਦੀ ਸੋਚ ਕੀ ਹੈ। ਲੱਖੇ ਦੀ ਸੋਚ ਹੈ ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੇ। lakha sidhana ਦੀ ਸੋਚ ਅਗਾਂਹ ਵਧੂ ਹੈ। ਉਹ ਸੋਚਦਾ ਹੈ ਕਿ ਪੰਜਾਬ ਕੋਲੇ ਬਹੁਤ ਥੋੜਾ ਪਾਣੀ ਰਹਿ ਗਿਆ, ਜੇਕਰ ਪਾਣੀ ਤੇ ਅਸੀਂ ਰੋਕ ਨਾ ਲਾਈ, ਆ ਜਿਹੜਾ ਸਾਡਾ ਦੂਜਿਆਂ ਸੂਬਿਆਂ ਨੂੰ ਪਾਣੀ ਵੇਚਿਆ ਜਾ ਰਿਹਾ ਹੈ, ਤਾਂ ਪੰਜਾਬ ਇੱਕ ਦਿਨ ਪਿਆਸਾ ਮਰੂਗਾ, ਆਉਣ ਵਾਲੀਆਂ ਪੀੜ੍ਹੀਆਂ ਮਰਨਗੀਆਂ ਪਾਣੀ ਤੋਂ ਬਿਨਾਂ। ਤੇ ਜੰਗ ਕਿਹੜੀ ਹੋਣੀ ਹੈ? ਪਾਣੀ ਤੇ ਭੋਜਨ ਦੀ। lakha sidhana ਦੀ ਅੱਜ ਤੋਂ ਪੱਚੀ ਤੀਹ ਸਾਲ ਸੋਚ ਅਗਾਂਹ ਵਧੂ ਹੈ। ਤੇ ਜਿਹੜੇ ਆਹ ਜੀਤ ਮਹਿੰਦਰ ਵਰਗੇ ਜਾਂ ਹਰਸਿਮਰਤ ਕੌਰ, ਜਿਨ੍ਹਾਂ ਦੇ ਕੋਲੇ ਕੋਈ ਮੁੱਦਾ ਹੀ ਨਹੀਂ, ਜਿਹੜੇ ਲੜ ਹੀ ਸਿਰਫ ਪੈਸੇ ਦੇ ਜ਼ੋਰ ਤੇ ਰਹੇ ਨੇ। ਹਾਂ, ਲੱਖਾ ਪੈਸਾ ਨਹੀਂ ਲਾ ਸਕਦਾ, ਪਰ ਆਪਣੀ ਜਿੰਦ ਜਾਨ ਬਠਿੰਡੇ ਲਈ ਲਾ ਸਕਦਾ ਹੈ।
ਲੱਖਾ ਪਾਣੀ ਵਾਂਗੂ ਪੈਸਾ ਨਹੀਂ ਵਹਾ ਸਕਦਾ, ਕਿਉਂਕਿ ਲੱਖੇ ਨੇ ਪੈਸੇ ਨਹੀਂ ਕਮਾਏ, ਪੰਜਾਬ ਨਹੀਂ ਲੁੱਟਿਆ। ਹੁਣ ਬਾਦਲ ਕਿਆਂ ਨੇ ਵੀ ਪੰਜਾਬ ਲੁੱਟਿਆ, ਜੀਤ ਮਹਿੰਦਰ ਵਰਗਿਆਂ ਨੇ ਵੀ ਪੰਜਾਬ ਲੁੱਟਿਆ, ਆ ਮਲੂਕੇ ਵਰਗਿਆਂ ਨੇ ਵੀ ਪੰਜਾਬ ਲੁੱਟਿਆ, ਜਿਹੜੇ ਹੋਰ ਦੂਜੇ ਤੀਜੇ ਇਹਨਾਂ ਨੇ ਵੀ ਪੰਜਾਬ ਆ ਆਪਣੇ ਆਮ ਆਦਮੀਆਂ ਨੇ ਲੁੱਟ ਹੀ ਲਿਆ। ਆ ਮੈਂ ਲੰਬੀ ਹਲਕੇ 'ਚ ਜਾਣਾ ਤੇ ਖੁੱਡੀਆਂ ਦਾ ਪਿੰਡ ਲੰਬੀ ਹਲਕੇ 'ਚ ਆਉਂਦਾ, ਉਹਨਾਂ ਦੇ ਪਿੰਡ ਦੇ ਬਜ਼ੁਰਗਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਦਿੱਤਾ ਹੀ ਕੱਖ ਨਹੀਂ, ਗੜੇਮਾਰੀ ਹੋਈ, ਸਾਡੀਆਂ ਜ਼ਮੀਨਾਂ ਦੇਖਣ ਤੱਕ ਨਹੀਂ ਆਇਆ ਖੁੱਡੀਆਂ, ਸਾਡੇ ਨਾਲ ਮੋਹ ਪਿਆਰ ਹੀ ਨਹੀਂ ਪਾਇਆ। ਉਹ ਅੱਜ ਪਛਤਾ ਰਹੇ ਨੇ ਲੋਕ, ਪਛਤਾ ਰਹੇ ਨੇ। ਉਹ ਕਹਿੰਦੇ ਅਸੀਂ ਤਾਂ ਆਪਣੇ ਆਪ ਨੂੰ ਗਿਲਟੀ ਫੀਲ ਕਰ ਰਹੇ ਹਾਂ ਕਿ ਯਾਰ ਕਿਹੋ ਜਿਹੇ ਬੰਦੇ ਨੂੰ ਵੋਟ ਪਾਤੀ ਜਿਹੜਾ ਬੋਲਦਾ ਹੀ ਨਹੀਂ। ਕਹਿੰਦੇ ਅਸੀਂ ਇਹੋ ਜਿਹੇ ਸਿਆਸਤਦਾਨ ਤੋਂ ਕੀ ਕਰਵਾਉਣਾ, ਦਰਵੇਸ਼ ਸਿਆਸਤਦਾਨ ਤੋਂ ਕੀ ਕਰਾਉਣਾ ਜਿਹੜਾ ਲੋਕਾਂ ਦੇ ਦੁੱਖ ਸੁੱਖ 'ਚ ਹੀ ਨਹੀਂ ਖੜਦਾ ਆ ਕੇ। ਪਰ ਅਸੀਂ ਜਿਤਾ ਕੇ ਤੋਰਿਆ ਸੀ ਤੇ ਅੱਜ ਦੁਖੀ ਹਾਂ। ਜੇ lakha sidhana ਜੇ ਪਾਵਰ ਆਉਂਦੀ ਹੈ ਤੁਹਾਡੇ 'ਚ ਨਹੀਂ ਆਊਗਾ ਤੇ ਸਭ ਤੋਂ ਪਹਿਲਾਂ ਵਿਰੋਧ raj singh khalsa ਕਰੂਗਾ। ਜੇ lakha sidhana ਤੁਹਾਡੇ ਦੁੱਖ ਸੁੱਖ ਤੁਹਾਡੇ ਕੰਮ ਨਹੀਂ ਕਰੂਗਾ, ਤੁਹਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੋਂ ਨਹੀਂ ਹਟਾਊਗਾ, ਤੁਹਾਡੀਆਂ ਧੀਆਂ ਦੇ ਘਰ ਨਹੀਂ ਵਸਾਊਗਾ, ਤੇ ਸਭ ਤੋਂ ਪਹਿਲਾਂ ਸਾਥ ਅਸੀਂ ਛੱਡਾਂਗੇ। ਬਠਿੰਡੇ ਵਾਲਿਓ, ਹੋਰ ਗਾਰੰਟੀ ਚਾਹੀਦੀ ਹੈ? ਇਦੋਂ ਵੱਡੀ ਗਾਰੰਟੀ ਕੀ ਚਾਹੀਦੀ ਹੈ, ਉਹ ਵੀ ਦੇ ਦਿੰਦੇ ਆ। ਪਰ ਅੱਜ ਤੁਹਾਡਾ ਫਰਜ਼ ਉਸ ਇਨਸਾਨ ਨੂੰ ਜਿਤਾਉਣ ਦਾ ਬਣਦਾ ਹੈ ਜਿਹੜਾ ਇਨਸਾਨ ਅੱਜ ਦੇ ਟਾਈਮ 'ਚ ਮੁੱਖ ਧਾਰਾ ਦੇ ਵਿੱਚ ਹੈ ਤੇ ਤੁਹਾਡੀ ਲੜਾਈ ਲੜ ਰਿਹਾ ਹੈ, ਤੁਹਾਡੀ ਪਾਣੀਆਂ ਦੀ ਲੜਾਈ, ਤੁਹਾਡੀ ਜ਼ਮੀਨ ਦੀ ਲੜਾਈ, ਤੁਹਾਡੀ ਜਵਾਨੀ ਦੀ ਲੜਾਈ, ਤੁਹਾਡੀਆਂ ਧੀਆਂ ਦੀ ਲੜਾਈ, ਸਾਡੀ ਬੋਲੀ ਦੀ ਲੜਾਈ, ਸਾਡੇ ਪਾਣੀ ਦੀ ਲੜਾਈ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਇੱਕ ਲੀਡਰ ਦੱਸ ਦੋ ਜਿਹਤੇ ਪੰਜਾਬੀ ਮਾਂ ਬੋਲੀ ਕਰਕੇ ਸੋਲਾਂ ਪਰਚੇ ਹੋਏ ਹੋਣ। ਸਾਡੀ ਬੋਲੀ ਕਰਕੇ ਸੋਲਾਂ ਪਰਚੇ lakha sidhana ਤੇ। ਜੇਕਰ ਬੋਲੀ ਦਾ ਮੁੱਦਾ lakha sidhana ਜਿੱਤ ਕੇ ਨਹੀਂ ਚੱਕੂਗਾ ਤਾਂ ਸਭ ਤੋਂ ਪਹਿਲਾਂ ਸਾਥ ਅਸੀਂ ਛੱਡਾਂਗੇ। ਹੋਰ ਦੱਸੋ ਬਠਿੰਡੇ ਵਾਲਿਓ ਕੀ ਚਾਹੀਦਾ? ਤੋਲ ਲਿਓ, ਇੱਕ ਪਾਸੇ ਰੱਖ ਲਿਓ ਹਰਸਿਮਰਤ ਕੌਰ ਬਾਦਲ, ਇੱਕ ਪਾਸੇ lakha sidhana ਦੀ ਤਸਵੀਰ ਰੱਖ ਲਿਓ, ਇੱਕ ਪਾਸੇ ਜੀਤ ਮਹਿੰਦਰ ਰੱਖ ਲਿਓ ਤੇ ਇੱਕ ਪਾਸੇ ਖੁੱਡੀਆਂ ਰੱਖ ਲਿਓ, ਤੇ ਚਾਰਾਂ ਬੰਦਿਆਂ ਦੇ ਵਿੱਚ ਦੇਖ ਲਿਓ ਕੀ ਫਰਕ ਹੈ। ਪੰਜਾਬ ਲਈ ਕੌਣ ਲੜਿਆ, ਪੰਜਾਬ ਨੂੰ ਲੁੱਟਿਆ ਕਿਹਨੇ, ਪੰਜਾਬ ਦੀ ਜਵਾਨੀ ਨੂੰ ਚਿੱਟੇ ਤੇ ਕਿਹਨੇ ਲਾਇਆ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਕੰਮ ਕੌਣ ਕਰ ਰਿਹਾ ਹੈ, ਪਰਚਿਆਂ ਦੀ ਰਾਜਨੀਤੀ ਕੌਣ ਲੈ ਕੇ ਆਇਆ ਤੇ ਇਹਨਾਂ ਪਰਚਿਆਂ ਦੇ ਵਿਰੁੱਧ ਲੜ ਕੌਣ ਰਿਹਾ ਹੈ।
ਇਹ ਤਸਵੀਰ ਧਰ ਲਿਓ। ਹਰਸਿਮਰਤ ਕੌਰ ਬਾਦਲ ਕਿੰਨਾ ਟਾਈਮ ਹੋ ਗਿਆ ਐਮਪੀ ਬਣਾਉਂਦਿਆਂ ਨੂੰ ਬਾਈ? ਕੀ ਕਰਤਾ? ਕੀਤਾ ਹੀ ਕੱਖ ਨਹੀਂ ਸਾਰਾ। ਹਾਂ, ਇੱਕ ਦੋ ਕੰਮ ਕੀਤੇ ਆ, ਅਸੀਂ ਉਹਨਾਂ ਦੀ ਕੋਈ ਵਿਰੋਧਤਾ ਨਹੀਂ ਕਰਦੇ, ਕਰਨਾ ਹੀ ਪੈਂਦੇ ਆ ਕਿਉਂਕਿ ਜ਼ਿੰਮੇਵਾਰੀ ਬਣ ਜਾਂਦੀ ਹੈ। ਫਿਰ ਜਿਤਾ ਕੇ ਵੀ ਤਾਂ ਅਸੀਂ ਮੰਤਰੀ ਬਣਾਉਂਦੇ ਰਹੇ ਹਾਂ। ਹਾਂ, ਕਈ ਲੋਕ ਕਹਿ ਦਿੰਦੇ ਆ ਏਮਜ਼ ਹਸਪਤਾਲ ਬਣਾਤਾ ਜੀ, ਬਠਿੰਡਾ ਚੰਡੀਗੜ੍ਹ ਵਰਗਾ ਬਣਾਤਾ ਜੀ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਫਿਰ ਮੰਤਰੀ ਵੀ ਤਾਂ ਤੁਸੀਂ ਬਣਾਇਆ, ਕੁਰਸੀਆਂ ਵੀ ਤਾਂ ਤੁਸੀਂ ਦਿੱਤੀਆਂ। ਜੇ ਏਮਜ਼ ਹਸਪਤਾਲ ਲਿਆਂਦਾ ਤਾਂ ਕੈਂਸਰ ਵੀ ਤਾਂ ਬਾਦਲ ਕਿਆਂ ਨੇ ਪੰਜਾਬ ਦੇ ਵਿੱਚ ਵਾੜਿਆ, ਬਿਮਾਰੀਆਂ ਵੀ ਤਾਂ ਇਹਨਾਂ ਦੀਆਂ ਕਰਤੂਤਾਂ ਕਰਕੇ ਲੱਗੀਆਂ, ਪਾਣੀ ਤੱਕ ਸਾਡੇ ਇਹਨਾਂ ਨੇ ਵੇਚੇ। ਜੇ ਏਮਜ਼ ਲਿਆਂਦਾ ਤੇ ਪਾਣੀ ਵੀ ਸਾਡੇ ਵੇਚ ਚੁੱਕੇ ਆ। ਜੇ ਬਠਿੰਡਾ ਲਿਆਂਦਾ ਤਾਂ ਚੰਡੀਗੜ੍ਹ ਵੀ ਸਾਡਾ ਗਵਾ ਲਿਆ, ਅਸੀਂ ਹੱਥੋਂ ਗਵਾਉਂਦੇ ਜਾਂਦੇ ਆ। ਇੱਕ ਪਾਸੇ ਕੀਤਾ ਤੇ ਦੂਜੇ ਪਾਸੇ ਸਾਡੇ ਹੱਕ ਵੇਚੇ ਆ, ਕੁਰਸੀਆਂ ਲਈਆਂ ਨੇ, ਨਜ਼ਾਰੇ ਮਾਣੇ ਆ, ਮੰਤਰੀ ਰਹੇ ਸੈਂਟਰ 'ਚ। ਜੇ ਥੋੜਾ ਮੋਟਾ ਕੰਮ ਕਰਤਾ ਤੇ ਫਿਰ ਕੀ ਪਰਲੋ ਆ ਗਈ? ਇੱਕ ਪਾਸੇ ਦਾ ਦੇਖ ਲਓ, ਤੁਹਾਡੀ ਨੌਜਵਾਨੀ ਨਸ਼ਟ ਕਰਤੀ ਇਹਦੇ ਭਰਾ ਨੇ। ਚਿੱਟਾ ਮਜੀਠੀਆ ਵੇਚਦਾ ਰਿਹਾ ਹੈ, ਮਜੀਠੀਏ ਦੇ ਬੰਦੇ ਵੇਚਦੇ ਰਹੇ ਹੈ, ਨੌਜਵਾਨਾਂ ਨੂੰ ਮਾਰਨ ਦੇ ਵਿੱਚ ਮਜੀਠੀਏ ਦਾ ਕਿੱਡਾ ਵੱਡਾ ਹੱਥ ਹੈ। ਉਹ ਬੇਅਦਬੀਆਂ ਇਹਨਾਂ ਨੇ ਕਰਵਾਤੀਆਂ, ਗੋਲੀਆਂ ਸਿੱਖਾਂ ਤੇ ਇਹਨਾਂ ਨੇ ਚਲਵਾਤੀਆਂ। ਬਰਗਾੜੀ ਦੇ ਵਿੱਚ, ਕੋਟਕਪੁਰੇ ਦੇ ਵਿੱਚ ਸਾਡੇ ਦੋ ਸਿੰਘ ਸ਼ਹੀਦ ਇਹਨਾਂ ਨੇ ਕਰਵਾਤੇ। ਨਿਰੰਕਾਰੀ ਕਾਂਡ ਦੇ ਵਿੱਚ ਤੇਰਾਂ ਸਿੰਘ ਇਹਨਾਂ ਨੇ ਸ਼ਹੀਦ ਕਰਵਾਤੇ। ਗੁਰਦੇਵ ਸਿੰਘ ਕੌਂਕੇ ਸਾਡੇ ਜਥੇਦਾਰ ਦਾ ਕੋਈ ਇਨਸਾਫ ਨਹੀਂ ਮਿਲਿਆ। ਤੇ ਕਿਹੜੀਆਂ ਕਿਹੜੀਆਂ ਮੈਂ ਗੱਲਾਂ ਦੱਸਾਂ। ਭਾਈ ਜਸਵੰਤ ਸਿੰਘ ਖਾਲੜਾ ਜੀ, ਬੀਬੀ ਜੀ ਬਾਦਲ ਕੋਲੇ ਆਈ ਤੇ ਉਹਨੂੰ ਇਹ ਕਹਿ ਕੇ ਮੋੜਤਾ ਕਿ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ, ਅੱਗੇ ਨੂੰ ਚੱਲਦੇ ਆਂ। ਉਹ ਕੌਮ ਕਿਵੇਂ ਮਿੱਟੀ ਪਾ ਸਕਦੀ ਹੈ ਜਿਹੜੀ ਕੌਮ ਦੇ ਜ਼ਖਮਾਂ ਤੇ ਨੂਣ ਭੁੱਕਿਆ ਜਾਵੇ, ਛਿੜਕਿਆ ਜਾਵੇ, ਜਿਹੜੀ ਕੌਮ ਦੇ ਜਥੇਦਾਰ ਦੇ ਟੋਟੇ ਟੋਟੇ ਕਰ ਦਿੱਤੇ ਹੋਣ, ਜਿਹੜੀ ਕੌਮ ਦੇ ਜਥੇਦਾਰ ਦੀਆਂ ਅੱਖਾਂ ਤੱਕ, ਉਹ ਕੌਮ ਕਿਵੇਂ ਮਿੱਟੀ ਪਾ ਸਕਦੀ ਹੈ, ਦੱਸੋ ਬਾਦਲ ਸਾਹਿਬ। ਇਸ ਕਰਕੇ ਭਰਾਵੋ, ਤੁਹਾਡੇ ਅੱਗੇ ਹੱਥ ਜੋੜਦਾ ਕਿ ਚੰਗੇ ਬੰਦਿਆਂ ਨੂੰ ਜਿਤਾ ਲਈਏ, ਚੰਗੇ ਬੰਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਦਈਏ। ਤੇ ਲੱਖਾ ਛੇ ਫੁੱਟ ਦਾ ਜਵਾਨ ਜਦੋਂ ਗੂੰਜੂਗਾ ਮੋਦੀ ਵਰਗਿਆਂ ਅੱਗੇ ਅੱਖ 'ਚ ਅੱਖ ਪਾ ਕੇ ਗੱਲ ਕਰੂਗਾ, ਰਾਹੁਲ ਗਾਂਧੀ ਵਰਗਿਆਂ ਅੱਗੇ ਬੋਲੂਗਾ ਨਾ, ਦੱਸੂਗਾ ਕਿ ਅਸੀਂ ਉਹ ਆ, ਉਹ ਪੰਜਾਬੀ ਆ ਜਿਨ੍ਹਾਂ ਨੂੰ ਮੁਕਾਉਂਦਿਆਂ ਹੋਇਆਂ ਤੁਹਾਡੀਆਂ ਤੁਹਾਡੇ ਬਜ਼ੁਰਗਾਂ ਦਾ ਪੂਰਾ ਜ਼ੋਰ ਲੱਗ ਗਿਆ, ਪਰ ਅਸੀਂ ਮੁੱਕੇ ਨਹੀਂ, ਅਸੀਂ ਉਹ ਪੰਜਾਬੀ ਆ। ਪੰਜਾਬੀਓ, ਮੈਂ ਗਰੰਟੀ ਚੱਕਦਾ ਲੱਖੇ ਬਾਈ ਦੀ, ਜੇਕਰ ਲੱਖਾ ਬਾਈ ਬਿਲਕੁਲ ਵੀ ਆਪਣੀਆਂ ਗੱਲਾਂ ਤੋਂ ਥਿੜਕਿਆ ਤਾਂ ਕਦੇ ਵੀ ਮੈਨੂੰ ਲੱਖਾ ਸਿੰਘ ਸਿਧਾਣਾ ਦੇ ਨਾਲ ਤੁਸੀਂ ਨਹੀਂ ਦੇਖੋਗੇ। ਇਹ ਗੱਲ ਮੈਂ ਵਾਅਦਾ ਕਰਦਾ ਤੁਹਾਡੇ ਨਾਲ।
ਜਾਂ ਫਿਰ ਹੋਰ ਪਾਰਟੀਆਂ ਦੇ ਜਿਹੜੇ ਬੰਦੇ ਫਿਰਦੇ ਆ, ਲੈਣ ਜ਼ਿੰਮੇਵਾਰੀਆਂ ਆਪਣੇ ਬੰਦਿਆਂ ਦੀਆਂ, ਕਿਵੇਂ ਲੈਣਗੇ? ਭਗਵੰਤ bhagwant maan ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ, ਅੱਜ ਸਿਕਿਉਰਟੀਆਂ ਲਈ ਫਿਰਦਾ। bhagwant maan ਕਹਿੰਦਾ ਸੀ ਅਸੀਂ ਬੰਗਲੇ ਨਹੀਂ ਲੈਂਦੇ, ਸਰਕਾਰੀ ਕੋਠੀਆਂ ਨਹੀਂ ਲੈਂਦੇ, ਅੱਜ ਆਨੰਦ ਮਾਣ ਰਹੇ ਆ। ਅਸੀਂ ਜਹਾਜ਼ਾਂ ਦੀ ਸੈਰ ਨਹੀਂ ਕਰਦੇ, ਅੱਜ ਜਹਾਜ਼ ਵੀ ਚੱਕੇ ਹੋਏ ਆ। ਜਿਹੜਾ ਕਹਿੰਦਾ ਸੀ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਚੁੱਲ੍ਹਿਆਂ 'ਚ ਘਾਹ ਉੱਗੇ, ਉਹ ਵੀ ਸਭ ਕੁਝ ਉਵੇਂ ਚੱਲ ਰਿਹਾ, ਚਿੱਟਾ ਵੀ ਉਵੇਂ ਚੱਲ ਰਿਹਾ। ਜਿਹੜਾ ਕਦੇ ਕਹਿੰਦਾ ਸੀ ਮੈਂ ਸੱਥਾਂ 'ਚੋਂ ਸਰਕਾਰ ਚਲਾਊਂ, ਅੱਜ ਸੱਥਾਂ ਇੰਨੀਆਂ ਕੁ ਮਾੜੀਆਂ ਕਰਤੂਤਾਂ ਕਰਤੀਆਂ ਕਿ ਸੱਥਾਂ ਦੇ ਵਿੱਚ ਆਪਣੇ ਪ੍ਰੋਗਰਾਮ ਨਹੀਂ ਰੱਖ ਸਕਦੇ ਕਿਉਂਕਿ ਲੋਕ ਵਿਰੋਧ ਕਰਦੇ ਆ। ਇੱਥੇ ਤੱਕ ਆ ਗਿਆ। ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾਉਣ ਵਾਲੇ ਕੌਣ ਹੈ? bhana sidhu ਵਰਗਿਆਂ ਤੇ ਝੂਠੇ ਪਰਚੇ ਚੈਨੀ ਚੋਰ ਦੇ ਪਾਉਣ ਵਾਲੇ ਕੌਣ ਹੈ? ਤੇ ਬਾਅਦ ਦੇ ਵਿੱਚ ਉਹੀ ਪਰਚੇ ਰੱਦ ਕਰਨ ਵਾਲੇ ਕੌਣ ਹੈ? ਝੋਟੇ ਵਰਗਿਆਂ ਤੇ ਝੂਠੇ ਪਰਚੇ ਪਾਉਣ ਵਾਲੇ ਕੌਣ ਹੈ? lakha sidhana ਤੇ ਝੂਠੇ ਪਰਚੇ ਪਾਉਣ ਵਾਲੇ ਕੌਣ ਹੈ? ਪਰਚਿਆਂ ਦੀ ਰਾਜਨੀਤੀ ਬਾਦਲਾਂ ਨੇ ਸ਼ੁਰੂ ਕਰੀ ਸੀ ਤੇ bhagwant maan ਬਿਲਕੁਲ ਨਿੱਜੀ ਚੱਲ ਰਿਹਾ ਹੈ ਤੇ ਪਰਚੇ ਦੇ ਪਰਚਾ ਲੈ ਪਰਚਾ ਪਾਉਂਦਾ ਹੀ ਆ ਰਿਹਾ। ਕਿਹਦੀ ਕਿਹਦੀ ਗੱਲ ਕਰੀਏ ਜਿਹੜੇ ਲੋਕਾਂ ਪਿੱਛੇ ਤੁਸੀਂ ਪਿੱਛੇ ਲੱਗੇ ਫਿਰਦੇ ਹੋ? ਪੰਜਾਬ ਦੇ ਲੋਕੋ, ਗੱਲ ਨੂੰ ਸਮਝੋ, ਆਪਣੇ ਪੰਥ ਨਾਲ ਖੜੋ, ਆਪਣੀ ਕੌਮ ਨਾਲ ਖੜੋ। ਜੇ ਪੰਥ ਨਾਲ ਖੜੋਗੇ, ਕੌਮ ਨਾਲ ਖੜੋਗੇ, ਇਹੋ ਜਿਹੀ ਹਨੇਰੀ ਵਗੂ ਜੋ ਉਨਾਨਵੇਂ ਚ ਆਈ ਸੀ। ਉਨਾਨਵੇਂ ਦੇ ਵਿੱਚ ਐਸੀ ਹਨੇਰੀ ਆਈ ਸੀ ਕਿ ਸਾਰੀਆਂ ਵੋਟਾਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੀਪੇ ਚੋਂ ਨਿਕਲਦੀਆਂ ਸੀ। ਤੇ ਉਹੀ ਜੇ ਇਹੀ ਹਨੇਰੀ ਅੱਜ ਚਲਾ ਲਓਗੇ ਤਾਂ ਸਤਾਈ ਦੇ ਵਿੱਚ ਪੰਜਾਬ ਦਾ ਅੰਮ੍ਰਿਤਧਾਰੀ ਨੌਜਵਾਨ ਮੁੱਖ ਮੰਤਰੀ ਹੋਊਗਾ। ਇਹ ਗੱਲ ਯਾਦ ਰੱਖ ਲਿਓ, ਇਹ ਲਿਖ ਕੇ ਲੈ ਲਓ। ਜੇ ਇਸ ਵਾਰ ਤੁਸੀਂ ਚੰਗੇ ਬੰਦਿਆਂ ਨੂੰ ਜਿਤਾਉਣੇ ਹੋ ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਅੰਮ੍ਰਿਤਧਾਰੀ ਹੋਊਗਾ ਆਉਣ ਵਾਲਾ। ਤੇ ਹੁਣ ਮੈਂ ਕਿੰਨੀਆਂ ਕੁ ਗਰੰਟੀਆਂ ਚੱਕਾਂ ਭਾਈ, ਹੋਰ ਦੱਸ ਦਿਓ ਕਮੈਂਟਾਂ ਦੇ ਵਿੱਚ ਕੀ ਗਰੰਟੀ ਚੱਕਣੀ ਹੈ ਲੱਖੇ ਦੀ, ਮੈਂ ਚੱਕਣ ਨੂੰ ਤਿਆਰ ਹਾਂ। ਜੇ ਲੱਖਾ ਜਿਤਾਉਣੇ ਹੋ ਤੁਸੀਂ, ਲੱਖਾ ਇੱਕ ਵੀ ਗੱਲ ਤੋਂ ਭੰਮਦਾ ਹੈ ਆਪਦੀ ਤੋਂ, ਜਿਹੜੀਆਂ ਗੱਲਾਂ ਉਹ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਸਾਥ raj singh khalsa ਛੱਡੂਗਾ। ਇਹ ਤੁਹਾਡੇ ਨਾਲ ਬਠਿੰਡੇ ਵਾਲਿਓ ਵਾਅਦਾ ਹੈ ਮੇਰਾ, ਇਹ ਵਾਅਦਾ ਹੈ, ਇਦੂੰ ਵੱਡੀ ਗਰੰਟੀ ਮੈਂ ਹੋਰ ਚੱਕ ਨਹੀਂ ਸਕਦਾ। ਸੋ ਭਰਾਵੋ, ਇਸ ਵਾਰ ਮੌਕਾ lakha sidhana ਨੂੰ ਜ਼ਰੂਰ ਦਿਓ ਤੇ ਵੱਡੀ ਗਿਣਤੀ ਦੇ ਵਿੱਚ, ਵੱਡੀ ਲੀਡ ਦੇ ਵਿੱਚ ਵੋਟਾਂ ਪਾ ਕੇ ਲੱਖੇ ਬਾਈ ਨੂੰ ਜਿਤਾਓ। ਜੇਕਰ ਲੱਖਾ ਬਾਈ ਤੁਹਾਡੀਆਂ ਉਮੀਦਾਂ ਤੇ ਨਹੀਂ ਖਰਾ ਉਤਰਦਾ, ਮੈਂ ਕਹਿੰਦਾ ਇੱਕ ਵੀ ਵੋਟ ਨਾ ਪਾਇਓ ਦੁਬਾਰੇ, ਨਾ ਪਿੰਡਾਂ 'ਚ ਵੜਨ ਦਿਓ, ਪਿੰਡਾਂ 'ਚ ਵੜਨ ਹੀ ਨਾ ਦਿਓ ਯਾਰ। ਜੇ lakha sidhana ਆਪਣੇ ਕਹਿਣ ਤੇ ਮੁੱਕਰਦਾ, ਇੱਕ ਵੀ ਬੰਦਾ ਨਾਲ ਨਾ ਤੁਰਿਓ ਜੇ ਲੱਖਾ ਬਾਈ ਆਪਣੇ ਕਹਿਣ ਤੋਂ ਮੁੱਕਰਦਾ। ਜਿਹੜੀਆਂ ਵੀ ਗੱਲਾਂ lakha sidhana ਬਾਈ ਅੱਜ ਤੁਹਾਡੇ ਪਿੰਡਾਂ 'ਚ ਆ ਕੇ ਕਹਿੰਦਾ, ਰਿਕਾਰਡ ਕਰਕੇ ਰੱਖ ਲਓ, ਵੀਡੀਓ ਬਣਾ ਕੇ ਰੱਖ ਲਓ, ਆ ਮੇਰੀ ਵੀਡੀਓ ਰਿਕਾਰਡ ਕਰ ਲਿਓ, ਸੇਵ ਕਰ ਲਿਓ।
ਮੈਨੂੰ ਲਾਹਨਤਾਂ ਪਾਇਓ ਜੇ lakha sidhana ਆਪਣੀਆਂ ਗੱਲਾਂ ਤੋਂ ਭੰਮ ਗਿਆ। ਹਾਂ, ਜਿਤਾਉਣਾ ਤੁਹਾਡਾ ਫਰਜ਼ ਹੈ ਤੇ ਜੇਕਰ ਜਿੱਤ ਕੇ ਕੰਮ ਨਹੀਂ ਕਰਦਾ ਤਾਂ ਛੱਡਣਾ ਸਾਡਾ ਫਰਜ਼ ਹੈ। ਦੱਸੋ ਭਰਾਵੋ, ਮਨਜ਼ੂਰ ਹੈ ਸ਼ਰਤ? ਤੇ ਜੇ ਮਨਜ਼ੂਰ ਹੈ ਤਾਂ ਫਿਰ ਇੱਕ ਵਾਰੀ ਜਿਤਾ ਕੇ ਦੇਖ ਲਓ ਤੇ ਜਿਤਾ ਕੇ ਲੋਕ ਸਭਾ ਭੇਜ ਕੇ ਦੇਖ ਲਓ। ਜੇ ਛੇ ਫੁੱਟਾ ਨੌਜਵਾਨ ਸਿਧਾਣਿਆਂ ਦਾ ਐਨ ਕਹਿੰਦੇ ਕਹਾਉਂਦੇ ਲੀਡਰਾਂ ਦੀ ਜੇ ਮੰਜੀ ਨਾ ਠੋਕੀ, ਮੇਰਾ ਨਾਂ ਬਦਲਾ ਦਿਓ। ਕਹਿੰਦੇ ਕਹਾਉਂਦੇ ਲੀਡਰਾਂ ਦੀ ਮੰਜੀ ਠੋਕਣ ਵਾਲਾ ਅੱਜ ਇੱਕੋ ਇੱਕ ਚਿਹਰਾ lakha singh sidhana ਬਠਿੰਡੇ ਤੋਂ। ਆ ਸਾਰੇ ਕੱਲੇ ਚੱਲੇ ਹੋਏ ਕਾਰਤੂਸ ਨੇ, ਹਰਸਿਮਰਤ ਕੌਰ ਵਰਗੇ, ਜੀਤ ਮਹਿੰਦਰ ਵਰਗੇ, ਖੁੱਡੀਆਂ ਵਰਗੇ, ਪਰਮਪਾਲ ਕੌਰ ਵਰਗੇ, ਸਾਰੇ ਰਲ ਮਿਲ ਕੇ ਮੈਚ ਖੇਡ ਰਹੇ ਨੇ। ਬਠਿੰਡੇ ਵਾਲਿਓ, ਤੁਹਾਡੀ ਤਾਕਤ ਨੇ। lakha singh sidhana ਦੀ ਜੋ ਹਵਾ ਬਠਿੰਡੇ 'ਚ ਬਣੀ ਹੋਈ ਹੈ, ਇਕੱਠੇ ਕਰਤੇ ਆ ਸਾਰੇ ਵਿਰੋਧੀ, ਮੀਟਿੰਗਾਂ ਕਰਨ ਲੱਗ ਗਏ ਆ। ਇਸੇ ਤਰ੍ਹਾਂ ਅੜੇ ਰਹੋ, ਜੱਚ ਕੇ ਖੜਿਓ ਤੇ ਜੱਚ ਕੇ ਸਾਥ ਦਿਓ ਤੇ ਇਸ ਵਾਰ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਦੱਸ ਦਿਓ ਇਹਨਾਂ ਗਦਾਰਾਂ ਨੂੰ ਕਿ ਅਸੀਂ ਕਿਰਦਾਰਾਂ ਨਾਲ ਆ, ਅਸੀਂ ਕਿਰਦਾਰਾਂ ਨਾਲ ਆ। ਲੜਾਈ ਕਿਰਦਾਰਾਂ ਦੀ ਹੈ, ਲੜਾਈ ਹੱਕ ਸੱਚ ਦੀ ਹੈ, ਲੜਾਈ ਸਾਡੇ ਪਾਣੀਆਂ ਦੀ ਹੈ, ਲੜਾਈ ਸਾਡੀ ਬੋਲੀ ਦੀ ਹੈ। ਜੇ ਇਹਨਾਂ ਗੱਲਾਂ ਤੋਂ ਲੱਖਾ ਭਵੂਗਾ, ਜੇਕਰ ਮੁੱਦੇ ਪੰਜਾਬ ਦੇ ਨਹੀਂ ਚੱਕੂਗਾ, ਤੇ ਲੜਾਈ ਫਿਰ ਸਾਡੀ ਤੇ ਲੱਖੇ ਦੀ ਵੀ ਪੈ ਜਾਣੀ ਹੈ। ਇਹ ਤੁਹਾਡੇ ਨਾਲ ਵਾਅਦਾ ਹੈ ਬਠਿੰਡੇ ਵਾਲਿਓ। ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਗੱਲ ਹੋਰ, ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ bhagwant maan ਉਹ ਬੰਦਾ ਹੈ ਜਿਹੜਾ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਭੰਡ ਕੇ ਸਿਮਰੋ ਨੂੰ ਹਰ ਹਰਸਿਮਰਤ ਕੌਰ ਨੂੰ ਸਿਮਰੋ ਕਹਿ ਕੇ, ਸੁਖਬੀਰ ਬਾਦਲ ਨੂੰ ਸੁੱਖਾ ਗੱਪੀ ਕਹਿ ਕੇ, ਕੈਪਟਨ ਅਮਰਿੰਦਰ ਨੂੰ ਰੂਸਾ ਦਾ ਆਸਕ ਕਹਿ ਕੇ, ਫਲਾਣੇ ਨੂੰ ਕੁਛ ਕਹਿ ਕੇ, ਫਲਾਣੇ ਨੂੰ ਕੁਛ ਕਹਿ ਕੇ ਅੱਗੇ ਆਇਆ ਸੀ, ਸੋਸ਼ਲ ਮੀਡੀਆ ਤੇ ਸਰਕਾਰ ਬਣਾ ਗਿਆ ਸੀ। ਤੇ ਜੇਕਰ ਇਹਦੇ ਬਾਰੇ ਕੋਈ ਕੁਛ ਬੋਲਦਾ ਹੈ ਤਾਂ ਇਹ ਪੇਜ ਬੰਦ ਕਰਾ ਦਿੰਦਾ ਹੈ। ਇੰਨਾ ਕੁ ਹੰਕਾਰ ਹੋਇਆ ਹੋਇਆ ਬੰਦੇ ਨੂੰ, ਇੰਨਾ ਕੁ ਹੰਕਾਰ ਹੈ ਕਿ ਗੱਲਾਂ ਹੀ ਛੱਡ ਦੋ। ਪਰ ਇਹ ਹੰਕਾਰ ਦਾ ਭੂਤ ਲਾਹ ਦੋ, ਜਿਹੜਾ ਇਹ ਤੇਰਾਂ ਜ਼ੀਰੋ ਕਹਿੰਦਾ ਜ਼ੀਰੋ ਤੇਰਾਂ ਕਰ ਦੋ, ਜ਼ੀਰੋ ਤੇਰਾਂ ਕਰ ਦੋ ਜੇ ਪੰਜਾਬ ਦੇ ਕੰਮ ਕਰਾਉਣੇ ਆ। ਜੇਕਰ ਤੁਸੀਂ ਇਹਨਾਂ ਨੂੰ ਪੰਜ ਸੱਤ ਸੀਟਾਂ ਵੀ ਦੇਤੀਆਂ ਨਾ, ਤਾਂ ਇਹਨਾਂ ਨੇ ਭੁੱਲ ਜਾਣਾ ਤੁਹਾਡੇ ਕੰਮ ਕੁੰਮ, ਭੁੱਲ ਜਾਣਾ। ਐਨ ਐਸ ਏ ਲੱਗੀ ਜਿਹੜੇ ਮੁੰਡੇ ਡਿਬਰੂਗੜ੍ਹ ਬੈਠੇ ਆ, ਨਹੀਂ ਕਢਾਉਣਾ। ਹੁਣ ਵੀ ਤਾਂ ਸਾਲ ਦੀ ਐਨ ਐਸ ਏ ਵਧਾਈ ਹੈ, ਫਿਰ ਵੀ ਇਹਨਾਂ ਨੇ ਇਸੇ ਤਰ੍ਹਾਂ ਵਧਾਉਂਦੇ ਜਾਣਾ, ਤੁਹਾਡੇ ਉੱਤੇ ਜ਼ੁਲਮ ਕਰਦੇ ਜਾਣਾ, ਤੁਹਾਡੇ ਨੌਜਵਾਨਾਂ ਤੇ ਐਨ ਐਸ ਏ ਲਾਉਂਦੇ ਜਾਣਾ। ਜੇਕਰ ਨੌਜਵਾਨੀ ਬਚਾਉਣੀ ਹੈ, ਪੰਜਾਬ ਬਚਾਉਣਾ ਹੈ, ਤਾਂ ਵੀਰ ਬਣ ਕੇ ਆ ਝਾੜੂ ਨੂੰ ਹਰਾਉਣਾ ਜ਼ਰੂਰੀ ਹੈ। ਝਾੜੂ ਨੂੰ ਇੱਕ ਵਾਰੀ ਹਰਾ ਦਿਓ, ਇਹਨਾਂ ਨੂੰ ਅਕਲ ਆ ਜਾਊਗੀ। ਇਹ ਫਿਰ ਤਿੰਨ ਸਾਲ ਨਜ਼ਾਰੇ ਲਾਉਂਗੇ, ਤਿੰਨ ਸਾਲ ਇਹ ਲੋਕਾਂ 'ਚ ਹੀ ਰਹਿਣਗੇ। ਜਿਹੜੇ ਕਹਿੰਦੇ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਫਿਰ ਸੱਥਾਂ 'ਚ ਆ ਕੇ ਬੈਠਿਆ ਕਰਨਗੇ ਵੀ ਹਾਂ ਦੱਸੋ ਕੀ ਕੰਮ ਕਰਾਉਣੇ ਆ। ਜੇ ਤੁਸੀਂ ਜਿਤਾਤਾ ਤੇ ਇਹਨਾਂ ਨੇ ਕਹਿ ਦੇਣਾ ਕਿ ਲੋਕ ਤਾਂ ਖੁਸ਼ ਨੇ, ਲੋਕਾਂ ਕੋਲ ਜਾਣ ਦਾ ਕੀ ਫਾਇਦਾ ਹੈ? ਤਿੰਨ ਸਾਲਾਂ ਬਾਅਦ ਜਾਵਾਂਗੇ, ਲੋਕ ਫੇਰ ਵੋਟਾਂ ਪਾ ਦਾਂਗੇ, ਜਿਤਾ ਦੇਣਗੇ। ਇਹ ਖੇਡ ਨਾ ਖੇਡਿਓ ਪੰਜਾਬੀਓ, ਜੇ ਪੰਜਾਬ ਬਚਾਉਣਾ, ਮੈਂ ਹੱਥ ਜੋੜਦਾ ਤੁਹਾਡੇ ਅੱਗੇ। ਚੰਗੇ ਬੰਦਿਆਂ ਨੂੰ, ਚੰਗੇ ਕਿਰਦਾਰਾਂ ਨੂੰ ਵੋਟ ਪਾ ਕੇ ਇਸ ਵਾਰ ਲੋਕ ਸਭਾ 'ਚ ਭੇਜੋਗੇ, ਇਹ ਮੈਂ ਆਸ ਕਰਦਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੇਰੀਆਂ ਗੱਲਾਂ ਗੌਰ ਕਰ ਲਿਓ, ਮੇਰੀ ਗੱਲਾਂ ਨੂੰ ਸੇਵ ਕਰਕੇ ਰੱਖ ਲਿਓ। ਲੱਖਾ ਬਾਈ ਜੇਕਰ ਖਰਾ ਤੁਹਾਡੇ ਲਈ ਨਹੀਂ ਉਤਰਦਾ ਤਾਂ ਫਿਰ ਤੁਸੀਂ ਵੀ, ਤੁਹਾਨੂੰ ਮੈਂ ਕਦੇ ਵੀ ਆ ਕੇ ਕਿਸੇ ਵੀ ਹਲਕੇ 'ਚ ਨਹੀਂ ਕਹਾਂਗਾ ਕਿ ਤੁਸੀਂ ਲੱਖੇ ਬਾਈ ਨਾਲ ਚੱਲੋ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਸੀ। ਜਿਉਂਦੇ ਵਸਦੇ ਰਹੋ। ਸ਼ੇਅਰ ਕਰ ਦਿਓ ਜੇਕਰ ਪਿਆਰ ਕਰਦੇ ਹੋ ਤੇ ਫੋਲੋ ਕਰ ਲਓ ਪੇਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਲੱਖੇ ਸਿਧਾਣੇ ਪ੍ਰਤੀ ਲੱਖੇ ਸਿਧਾਣੇ ਦੇ ਦੋਸਤ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਜੋ ਲੀਡਰਾਂ ਦੇ ਚੋਣਾਂ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਨੇ ਤੇ ਬਾਅਦ ਵਿੱਚ ਉਹ ਸਾਰੇ ਆਪਣੀਆਂ ਗੱਲਾਂ ਤੋਂ ਮੁੱਕਰ ਜਾਂਦੇ ਨੇ ਤੇ ਚੋਣਾਂ ਦੇ ਵੇਲੇ ਹੀ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਆਉਂਦੇ ਨੇ, ਬਾਅਦ ਵਿੱਚ ਪਿੰਡਾਂ ਵਿੱਚ ਕੋਈ ਨਹੀਂ ਆਉਂਦਾ। ਜੋ ਵੀ ਦੋਸਤੋ ਲੱਖੇ ਸਿਧਾਣੇ ਦੇ ਦੋਸਤ ਨੇ ਲੱਖੇ ਸਿਧਾਣੇ ਬਾਰੇ ਆਪਣੇ ਵਿਚਾਰ ਰੱਖੇ ਕਿ ਜੇ ਲੱਖੇ ਸਿਧਾਣੇ ਨੇ ਵੀ ਅਜਿਹਾ ਕੀਤਾ ਤਾਂ ਅਸੀਂ ਲੱਖੇ ਸਿਧਾਣੇ ਦਾ ਸਾਥ ਛੱਡ ਦੇਵਾਂਗੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।